ਕੁਝ ਦਿਨ ਪਹਿਲਾਂ ਚੈਨਲ ਤੇ ਖਬਰ ਚੱਲੀ ਸੀ ਕਿ ਇੱਕ ਮਹਿਲਾ ਜੋ ਕਿ ਗੁਹਾਰ ਲਗਾ ਰਹੀ ਸੀ ਕਿ ਸਰਕਾਰ ਕੋਲੋਂ ਉਹਨਾਂ ਨੂੰ ਨਹਿਰੀ ਪਾਣੀ ਦਿੱਤਾ ਜਾਵੇ, ਪਰ ਜਦੋਂ ਪ੍ਰਸ਼ਾਸਨ ਨੇ ਉਹਨਾਂ ਦੀ ਗੱਲ ਨਾ ਸੁਣੀ ਤਾਂ ਉਸਨੇ ਆਪਣੀ ਫਸਲ ਨੂੰ ਤਬਾਹ ਕਰਨ ਦਾ ਸੋਚ ਲਿਆ। ਪਰ ਮੌਕੇ ਤੇ ਪਹੁੰਚੀਆਂ ਕਿਸਾਨ ਯੂਨੀਅਨ ਨੇ ਉਹਨਾਂ ਨੂੰ ਰੋਕ ਲਿਆ ਕਿ ਤੁਸੀਂ ਆਪਣੀ ਫਸਲ ਨੂੰ ਤਬਾਹ ਨਾ ਕਰੋ। ਪਰ ਕਈ ਦਿਨ ਬੀਤ ਜਾਣ ਦੇ ਬਾਅਦ ਵੀ ਉਹਨਾਂ ਨੂੰ ਨਹਿਰੀ ਪਾਣੀ ਨਹੀਂ ਮਿਲਿਆ, ਨਾ ਹੀ ਉਹਨਾਂ ਕੋਲ ਬਿਜਲੀ ਦਾ ਕਨੈਕਸ਼ਨ ਹੈ, ਜਿਸ ਨੂੰ ਲੈ ਕੇ ਕਿਸਾਨ ਯੂਨੀਅਨ ਵੱਲੋਂ ਅੱਜ ਪੱਤਰਕਾਰ ਵਾਰਤਾ ਕੀਤੀ ਗਈ, ਜਿਸ ਵਿੱਚ ਕਿਹਾ ਗਿਆ ਕਿ 1 ਅਗਸਤ ਨੂੰ ਐਕਸੀਅਨ ਨਹਿਰੀ ਵਿਭਾਗ ਦੇ ਦਫ਼ਤਰ ਸਾਹਮਣੇ ਵੱਖੋ-ਵੱਖ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਜਾਵੇਗਾ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਅਸੀਂ ਚਿੱਠੀਆਂ ਵੀ ਲਿਖ-ਲਿਖ ਕੇ ਥੱਕ ਗਏ ਹਾਂ, ਪਰ ਨਹਿਰੀ ਵਿਭਾਗ ਦੇ ਐਕਸੀਅਨ ਨੇ ਸਾਡਾ ਕੋਈ ਇਨਸਾਫ ਨਹੀਂ ਕੀਤਾ। ਅਸੀਂ ਮਜਬੂਰ ਹੋ ਕੇ ਹੁਣ ਧਰਨਾ ਲਗਾ ਰਹੇ ਹਾਂ।
ਹਾਂਜੀ ਪ੍ਰਧਾਨ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮਕਸਦ ਹੈ?
ਪਹਿਲਾਂ ਤਾਂ ਮੈਂ ਸਾਰੇ ਪ੍ਰੈਸ ਵਾਲੇ ਮਿੱਤਰਾਂ ਦਾ ਧੰਨਵਾਦ ਕਰਦਾ, ਸਾਰੇ ਭਰਾਵਾਂ ਦਾ ਜਿਹੜੇ ਇੱਥੇ ਆਏ, ਜਿਹੜੇ ਸਾਡੀ ਆਵਾਜ਼ ਨੂੰ ਦੂਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਇੱਥੇ ਜਿਹੜਾ ਸਾਡਾ ਮਕਸਦ ਹੈ ਕਿ ਪਰਮਜੀਤ ਕੌਰ, ਇਹ ਜਿਹੜੇ ਇਹਨਾਂ ਦੀ 5 ਕਿੱਲੇ ਪੈਲੀ ਹੈ ਪਿੰਡ ਬਰਿਆਰ ਹਰਪੁਰੇ ਦੇ ਲਾਗੇ, ਜ਼ਿਲ੍ਹਾ ਗੁਰਦਾਸਪੁਰ 'ਚ। ਇਹਨਾਂ ਨੇ 7 ਸਾਲ ਪਹਿਲਾਂ ਆਪਣਾ ਪਰਿਵਾਰ ਦੀ ਵੰਡ ਹੋ ਗਈ, 10 ਕਿੱਲੇ ਪੈਲੀ, 5 ਇਹਨਾਂ ਨੂੰ ਆ ਗਈ, 5 ਦੂਜੇ ਪਾਸੇ। ਇਹਨਾਂ ਨੂੰ ਕਨੈਕਸ਼ਨ ਉਦੋਂ ਨਹੀਂ ਮਿਲਿਆ ਪਾਣੀ ਦਾ। ਔਰ 7 ਸਾਲ ਪਹਿਲਾਂ ਇਹਨਾਂ ਨੇ ਕਨੈਕਸ਼ਨ ਆਪਣਾ ਅਪਲਾਈ ਕੀਤਾ, ਫੀਸ ਜਮ੍ਹਾਂ ਕਰਾਈ, ਜਿਹੜਾ ਕਿ ਕਨੈਕਸ਼ਨ ਅੱਜ ਤੱਕ ਇਹਨਾਂ ਨੂੰ ਹਜੇ ਤੱਕ ਮਿਲਿਆ ਨਹੀਂ। ਉਹਦਾ ਇਹ ਹੈ ਕਿ ਕਨੈਕਸ਼ਨ ਬੰਦ ਕਰ ਦਿੱਤੇ ਗਏ ਆ ਫੀਸ ਜਮ੍ਹਾਂ ਹੋਣ ਤੋਂ ਬਾਅਦ। ਹੁਣ ਜਦੋਂ ਆ ਕੇ ਜਦੋਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਣੀ ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਪਾਣੀ ਜਿਹੜਾ ਵਾ ਸੂਇਆਂ ਦਾ ਹਰ ਜਗ੍ਹਾ ਤੇ ਪਹੁੰਚਾ ਦੂੰਗਾ ਮੈਂ, ਔਰ ਕਹਿ ਰਹੇ ਕਿ ਪਹੁੰਚਾ ਵੀ ਦਿੱਤਾ ਹੈ। ਔਰ ਵਾਕਿਆ ਸੂਏ ਪੱਕੇ ਵੀ ਹੋਏ, ਪਾਣੀ ਇਹਨਾਂ ਦੀ ਪੈਲੀ ਤੱਕ ਪਹੁੰਚ ਗਿਆ। ਪੈਲੀ ਇਹਨਾਂ ਦੀ ਸੂਏ ਦੇ ਬਿਲਕੁਲ ਨਾਲ ਹੈ ਔਰ ਪਹਿਲਾਂ ਇਹਨਾਂ ਦੇ ਪੈਲੀ ਨੂੰ ਪਾਣੀ ਸੂਏ ਦਾ ਲੱਗਦਾ ਰਿਹਾ ਪਹਿਲਾਂ। ਹੁਣ ਜਦੋਂ ਇਹਨਾਂ ਨੇ ਕੋਸ਼ਿਸ਼ ਕੀਤੀ, ਆਸ ਬੱਝੀ ਕਿ ਸੂਏ ਦਾ ਪਾਣੀ ਲੱਗੇ, ਇਹਨਾਂ ਨੇ ਐਪਲੀਕੇਸ਼ਨ ਦਿੱਤੀ। ਉੱਥੇ ਆ ਕੇ ਪਟਵਾਰੀਆਂ ਨੇ ਬਕਾਇਦਾ ਨਕਸ਼ੇ ਲੈ ਕੇ ਉੱਥੇ ਖਾਲ ਪਾਤਾ ਔਰ ਖਾਲ ਅੱਜ ਪਿਆ ਤੇ ਅਗਲੇ ਦਿਨ ਖਾਲ ਉਹ ਢਾਹ ਤਾ ਪੈਲੀ ਵਾਲੇ ਨੇ ਕਿ ਮੇਰੀ ਇਹ ਜਿਹੜੀ ਹੈ ਸੜਕ ਬਣ ਗਈ ਹੈ ਸੂਏ ਦੇ ਨਾਲ ਤੇ ਸੜਕ ਦੇ ਵਿੱਚ ਜਗ੍ਹਾ ਆ ਗਈ, ਮੇਰੀ ਪੈਲੀ 'ਚ ਜਗ੍ਹਾ ਨਹੀਂ। ਇਹ ਦੁਬਾਰਾ ਫੇਰ ਗਏ ਐਸਡੀਓ ਸਾਹਿਬ ਕੋਲ, ਵਾਟਰ ਰਿਸੋਰਸਿਸ ਵਾਲੇ ਐਸਡੀਓ ਕੋਲ ਗੁਰਦਾਸਪੁਰ। ਉਹਨਾਂ ਨੇ ਕਿਹਾ ਕਿ ਤੁਸੀਂ ਇੱਦਾਂ ਕਰੋ ਕਿ ਇੱਕ ਐਪਲੀਕੇਸ਼ਨ ਦਿਓ, ਅਸੀਂ ਤੁਹਾਨੂੰ ਆਰਜੀ ਮੋਗਾ ਲਾ ਦਿੰਦੇ ਹਾਂ। 6-7 ਮਹੀਨੇ ਪਹਿਲਾਂ ਇਹਨਾਂ ਉਹ ਐਪਲੀਕੇਸ਼ਨ ਦਿੱਤੀ। ਉਹ ਐਪਲੀਕੇਸ਼ਨ ਇਹਨਾਂ 11/12/2023 ਨੂੰ ਦਿੱਤੀ ਐਸਡੀਓ ਸਾਹਿਬ ਨੂੰ। ਉਹ ਐਪਲੀਕੇਸ਼ਨ 6 ਮਹੀਨੇ ਚੱਲੀ। 6 ਮਹੀਨੇ ਬਾਅਦ ਇਹਨਾਂ ਨੂੰ ਕਹਿ ਦਿੱਤਾ ਵੀ ਤੁਹਾਡੀ ਤੇ ਰਿਜੈਕਟ ਹੋ ਗਈ। ਰਿਟਨ ਕੁਛ ਨਹੀਂ ਦਿੱਤਾ, ਜ਼ਬਾਨੀ, ਇਹ ਸਾਰੀਆਂ ਗੱਲਾਂ ਜ਼ਬਾਨੀ ਹੋਈਆਂ ਵੀ ਤੁਹਾਡੀ ਐਪਲੀਕੇਸ਼ਨ ਰਿਜੈਕਟ ਹੋ ਗਈ। ਇਹਨਾਂ ਨੇ ਸਾਡੇ ਕੋਲ ਅਪਰੋਚ ਕੀਤੀ, ਸਾਡੇ ਸਰਬਜੀਤ ਸਿੰਘ ਜੀ ਇਹਨਾਂ ਦੇ ਪਿੰਡ ਦੇ, ਸਾਡੀ ਯੂਨੀਅਨ ਦੇ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਸਾਡੇ ਕੋਲ ਅਪਰੋਚ ਕੀਤੀ। ਇੱਕ ਮਹੀਨਾ ਪਹਿਲਾਂ ਅਸੀਂ ਗਏ ਉੱਥੇ, ਐਸਡੀਓ ਸਾਹਿਬ ਨੂੰ ਮਿਲੇ, ਐਕਸੀਅਨ ਸਾਹਿਬ ਨੂੰ ਮਿਲੇ। ਉਹਨਾਂ ਕਿਹਾ ਕਿ ਇਹ ਜੀ ਟੇਲ ਦੇ ਉੱਤੇ ਪੈਂਦੀ ਹੈ ਤੇ ਟੇਲ ਦੇ ਉੱਤੇ ਅਸੀਂ ਜਿਹੜਾ ਕਨੈਕਸ਼ਨ ਨਹੀਂ ਦੇ ਸਕਦੇ।
ਬਾਅਦ ਵਿੱਚ ਉਹਨਾਂ ਨੂੰ ਜਦੋਂ ਦੁਬਾਰਾ ਫਿਰ ਉਹਨਾਂ ਨਾਲ ਗੱਲ ਕੀਤੀ, ਫਿਰ ਉਹਨਾਂ ਕਿਹਾ ਵੀ ਐਪਲੀਕੇਸ਼ਨ ਦੇ ਦਿਓ, ਇਹਨਾਂ ਨੂੰ ਆਰਜੀ ਕਨੈਕਸ਼ਨ ਦੇ ਦਿੰਦੇ, ਦੁਬਾਰਾ ਦੇ ਦਿਓ। ਮਹੀਨਾ ਪਹਿਲਾਂ ਦੁਬਾਰਾ ਐਪਲੀਕੇਸ਼ਨ ਦਿੱਤੀ। ਉਹ ਸਾਰੀ ਆ ਐਪਲੀਕੇਸ਼ਨ ਜਿਹੜੀ ਮਹੀਨਾ ਪਹਿਲਾਂ ਇਹਨਾਂ 24/6/2024 ਨੂੰ ਦਿੱਤੀ, ਠੀਕ ਹੈ ਜੀ। ਤੇ ਉਹ ਜਿਹੜੀ ਐਪਲੀਕੇਸ਼ਨ ਆ, ਉਹਦੇ ਅਸੀਂ ਸਾਰਾ ਇੱਥੋਂ ਬਣਾ ਕੇ ਐਫੀਡੇਵਿਟ ਵਗੈਰਾ ਸਭ ਨਕਸ਼ੇ ਬਣਾ ਕੇ ਥੱਲਿਓਂ ਉੱਪਰ ਚੱਲ ਗਈ, ਥੱਲੇ ਵਾਲੇ ਅਫਸਰਾਂ ਭੇਜਤੀ ਐਸਡੀਓ ਸਾਹਿਬ ਕੋਲ। ਐਸਡੀਓ ਸਾਹਿਬ ਨੇ ਬਾਅਦ ਚ ਕਹਿੰਦੇ ਕਿ ਇਹ ਐਕਸੀਅਨ ਸਾਹਿਬ ਕੋਲ ਜਾਣੀ ਆ। ਚਲੋ ਜਾਂਦੀ ਵੀ ਆ। ਉੱਪਰ ਦਫ਼ਤਰ ਐਸਡੀਓ ਸਾਹਿਬ ਦਾ ਵਾ, ਥੱਲੇ ਦਫ਼ਤਰ ਐਕਸੀਅਨ ਸਾਹਿਬ ਦਾ ਵਾ। ਔਰ ਉਹ ਐਪਲੀਕੇਸ਼ਨ ਨੂੰ ਉੱਪਰੋਂ ਥੱਲੇ ਆਉਣ ਦੇ ਵਿੱਚ 10-15 ਦਿਨ ਲੱਗ ਗਏ, ਜਿਹੜੀ ਕਿ ਆਨਲਾਈਨ ਵੀ ਜਾਂਦੀ ਹੈ ਔਰ ਦਫ਼ਤਰ ਵੀ ਉੱਪਰ ਥੱਲੇ ਆ। 10-15 ਦਿਨ ਬਾਅਦ ਉਹਨਾਂ ਕਿਹਾ ਵੀ ਐਕਸੀਅਨ ਸਾਹਿਬ ਕੋਲ ਚਲੀ ਗਈ। ਐਕਸੀਅਨ ਸਾਹਿਬ ਕੋਲ ਗਏ, ਐਕਸੀਅਨ ਸਾਹਿਬ ਕੇ ਅਸੀਂ ਉਹਨਾਂ ਨੂੰ ਸਾਫ਼ ਕਿਹਾ ਕਿ ਜੇ ਤੁਸੀਂ ਨਹੀਂ ਦੇ ਸਕਦੇ, ਕੋਈ ਰੂਲ ਹੈਗਾ ਵੀ ਨਹੀਂ ਦੇ ਸਕਦੇ ਪਾਣੀ, ਵੈਸੇ ਤੇ ਕੋਈ ਰੂਲ ਨਹੀਂ, ਕਿਉਂਕਿ ਜਿਹੜੀ ਪੈਲੀ ਨਾਲ ਨਹਿਰ ਲੱਗਦੀ ਹੈ ਸੂਏ ਦੇ, ਉਹਨੂੰ ਪਾਣੀ ਦੇਣਾ ਚਾਹੀਦਾ ਨਹਿਰ ਦੇ ਨਾਲ ਜਿਹੜੀ ਲੱਗਦੀ ਹੈ, ਔਰ ਪਹਿਲਾਂ ਲੱਗਦਾ ਵੀ ਰਿਹਾ ਪਾਣੀ। ਉਹਨਾਂ ਕਿਹਾ ਨਹੀਂ ਜੀ, ਇਹਨਾਂ ਨੂੰ ਪਾਣੀ ਮਿਲੇਗਾ, ਸਪੈਸ਼ਲ ਕੇਸ ਆ ਇਹਨਾਂ ਦਾ। ਉੱਪਰੋਂ ਐਸਸੀ ਸਾਹਿਬ ਤੋਂ ਸਾਨੂੰ ਆਇਆ ਵਾ ਫੋਨ ਕਿ ਇਹਨਾਂ ਦਾ ਸਪੈਸ਼ਲ ਕੇਸ ਬਣਾ ਕੇ ਭੇਜੋ, ਤੇ ਮੈਂ ਉੱਪਰ ਭੇਜਤਾ। ਉਹਨਾਂ ਨੂੰ ਪੁੱਛਿਆ ਵੀ ਕਿੰਨੇ ਦਿਨ ਲੱਗਣਗੇ? ਉਹਨਾਂ ਕਿਹਾ ਕਿ ਘੱਟ ਤੋਂ ਘੱਟ ਹਫਤੇ ਦੇ ਵਿੱਚ ਤੁਹਾਡਾ ਜਿਹੜਾ ਨਾ ਐਪਲੀਕੇਸ਼ਨ ਹੋ ਜਾਏਗੀ ਪਾਸ ਤੇ ਤੁਹਾਡਾ ਮੋਗਾ ਲੱਗ ਜਾਏਗਾ। ਇਹਨਾਂ ਨੇ ਝੋਨਾ ਲਾ ਲਿਆ। ਉਸ ਤੋਂ ਬਾਅਦ ਜਦੋਂ ਇਹਨਾਂ ਵਿਸ਼ਵਾਸ ਮਿਲ ਗਿਆ, ਝੋਨਾ ਲਾ, ਇੱਕ ਹਿਸਾਬ ਦਾ ਉਹਨਾਂ ਇਹੀ ਕਹਿ ਦਿੱਤਾ ਵੀ ਤੁਸੀਂ ਲਾਓ। ਜਦੋਂ ਉਹਨਾਂ ਕਹਿ ਹੀ ਦਿੱਤਾ ਵੀ ਮਿਲ ਗਈ ਹੈ, ਉੱਪਰ ਪਹੁੰਚ ਗਈ ਹੈ, ਤੇ ਇਹਨਾਂ ਝੋਨਾ ਲਾ ਲਿਆ, ਜਨਰੇਟਰ ਦੇ ਨਾਲ ਪਾਣੀ ਲਾਇਆ। ਤੇ ਹਫਤੇ ਦਾ ਉਹਨਾਂ ਟਾਈਮ ਦਿੱਤਾ। 8ਵੇਂ ਦਿਨ ਅਸੀਂ ਫੋਨ ਕੀਤਾ, ਉਹਨਾਂ ਫੋਨ ਨਹੀਂ ਚੁੱਕਿਆ। ਦੋ ਤਿੰਨ ਵਾਰ ਮੈਂ ਫੋਨ ਕੀਤਾ, ਨਹੀਂ ਚੁੱਕਿਆ। ਮੈਸੇਜ ਆ ਗਿਆ ਕਿ ਤੁਸੀਂ ਮੈਸੇਜ ਕਰ ਦਿਓ। ਸਾਰੀ ਗੱਲ ਲਿਖ ਕੇ ਮੈਸੇਜ ਮੈਂ ਕੀਤਾ ਵੀ ਉਹਨਾਂ ਝੋਨਾ ਲਾਇਆ ਵਾ, ਆਹ ਗੱਲ ਆ, ਉਹ ਪਾਣੀ ਲਾ ਰਹੇ ਨੇ ਜਨਰੇਟਰ ਨਾਲ, ਉਹਨਾਂ ਕੋਲ ਨਹੀਂ ਲੱਗ ਰਿਹਾ, ਤੇ ਤੁਸੀਂ ਉਹਨਾਂ ਨੂੰ ਮੋਗਾ ਪਲੀਜ਼ ਲਾ ਕੇ ਦਿਓ ਜੇ। ਪਰ ਉਹਦਾ ਜਿਹੜਾ ਮੇਰਾ ਮੈਸੇਜ, ਉਹਦਾ ਵੀ ਕੋਈ ਜਵਾਬ ਨਹੀਂ। ਅਗਲੇ ਦਿਨ ਸਾਨੂੰ ਪਤਾ ਲੱਗਾ ਕਿ ਇਹ ਆਪਣੀ ਜਿਹੜਾ ਝੋਨਾ ਵਾਹ ਦੇਣ ਲੱਗੇ ਆ, ਸਰਬਜੀਤ ਸਿੰਘ ਨੇ ਦੱਸਿਆ। ਅਸੀਂ ਉੱਥੇ ਗਏ ਯੂਨੀਅਨ, ਕੁਛ ਚੈਨਲ ਵਾਲੇ ਵੀ ਉੱਥੇ ਗਏ ਆਏ, ਔਰ ਇਹਨਾਂ ਨੂੰ ਅਸੀਂ ਰੋਕਿਆ। ਫਿਰ ਚੈਨਲ ਤੇ ਜਿਹੜੀ ਬਾਈਟ ਚੈਨਲ ਤੇ ਵੀ ਹੋਈ, ਉੱਥੇ ਵੀ ਅਸੀਂ ਕਿਹਾ ਵੀ ਚਲੋ ਹਜੇ ਵੀ ਸਾਰਿਆਂ ਨੇ ਸਲਾਹ ਕੀਤੀ ਵੀ 7-8 ਦਿਨ ਹੋਰ ਦਿਓ, ਸ਼ਾਇਦ ਇਹ ਗੱਲ ਸਾਡੇ ਨਾਲ ਕਰਨ। 28 ਤਰੀਕ ਦਾ ਤੱਕ ਦਾ ਇਹਨਾਂ ਨੂੰ ਟਾਈਮ ਦਿੱਤਾ ਵੀ 28 ਤੱਕ ਤੁਸੀਂ ਕੁਛ ਨਾ ਕੁਛ ਇਹਨਾਂ ਦਾ ਕਰੋ, ਪਰ ਉਹਦੇ ਵਿੱਚ ਵੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ, ਕੋਈ ਗੱਲ ਨਹੀਂ। ਜੇ ਸੀਆਈਡੀ ਵਾਲੇ ਸਾਡੇ ਕੋਲ ਮੰਗ ਲੈਂਦੇ ਨੇ, ਆਹ ਦੇ ਦਿਓ, ਉੱਪਰ ਭੇਜ ਦਿੰਦੇ ਆ, ਦੋ ਤਿੰਨ ਵਾਰੇ ਮੰਗ ਲਏ ਨੇ, ਪਤਾ ਨਹੀਂ ਉੱਪਰ ਕਿੱਥੇ ਜਾਂਦੀ ਹੈ, ਸਾਨੂੰ ਤੇ ਪਤਾ ਨਹੀਂ। ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਭਗਵੰਤ ਮਾਨ ਸਾਹਿਬ ਤੱਕ ਗੱਲ ਕਿਉਂ ਨਹੀਂ ਪਹੁੰਚ ਰਹੀ ਸਾਡੀ, ਅਸੀਂ ਇਹ ਪਹੁੰਚਾਉਣਾ ਚਾਹੁੰਦੇ ਹਾਂ ਉੱਥੇ। ਕਿੱਥੇ ਐਪਲੀਕੇਸ਼ਨ ਰਹਿ ਜਾਂਦੀ ਹੈ, ਕਿੱਥੇ ਸਾਡੀ ਗੱਲ ਰਾਹ 'ਚ ਖਤਮ ਹੋ ਜਾਂਦੀ ਹੈ, ਇਹ ਉਹੀ ਲੱਭ ਸਕਦੇ ਨੇ ਭਗਵੰਤ ਮਾਨ ਸਾਹਿਬ। ਉਹਨਾਂ ਤੋਂ ਉੱਤੇ ਤੇ ਹੁਣ ਕੋਈ ਹੈ ਨਹੀਂ ਵੀ ਆਪਾਂ ਕਿਹਨੂੰ ਕਹੀਏ।
ਅਸੀਂ ਉਹਨਾਂ ਤੱਕ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਵੀ ਸਾਡੀ ਐਪਲੀਕੇਸ਼ਨ ਥੱਲਿਓਂ ਕਹਿੰਦੇ ਤੁਹਾਡੇ ਉੱਪਰ ਪਹੁੰਚ ਚੁੱਕੀ ਆ, ਉੱਪਰ ਪਹੁੰਚੀ ਕਿਉਂ ਨਹੀਂ? ਤੇ ਜੇ ਪਹੁੰਚੀ ਨਹੀਂ ਆ ਤੇ ਸਾਨੂੰ ਘੱਟੋ ਘੱਟ ਇਹ ਜਵਾਬ ਮਿਲ ਜੇ ਕਿ ਨਹੀਂ ਮਿਲਣਾ। ਜੇ ਨਹੀਂ ਮਿਲਣਾ ਵੀ ਜਵਾਬ ਮਿਲ ਜੇ ਤੇ ਬੰਦਾ ਉੱਪਰ ਚੱਲ ਜੇ। ਇਹ ਐਸਡੀਓ ਐਕਸੀਅਨ ਕਾਹਦੇ ਲਈ ਆਪਾਂ ਰੱਖੇ ਨੇ? ਇਹਨਾਂ ਦੀ ਪੋਸਟ ਕੀ ਆ? ਇਹਨਾਂ ਦੀ ਪੋਸਟ ਇਹੀ ਆ ਨਾ, ਥੱਲੇ ਕੋਈ ਅਫਸਰ ਨਹੀਂ ਕਰਦਾ ਤੇ ਲੋਕ ਇਹਨਾਂ ਕੋਲ ਜਾਂਦੇ ਨੇ। ਪਰ ਇਹ ਥੱਲੇਲੇ ਅਫਸਰਾਂ ਨੇ ਕਰ ਦਿੱਤੀ ਹੈ, ਪਰ ਉੱਪਰ ਜਾ ਕੇ ਇਹਨਾਂ ਮਿਸਗਾਈਡ ਕੀਤਾ। ਐਡਾ ਵੱਡਾ ਜੇ ਮਿਸਗਾਈਡ ਕਰਦੇ ਆ ਐਸਡੀਓ ਐਕਸੀਅਨ ਲੋਕਾਂ ਨੂੰ, ਤੇ ਇਹਨਾਂ ਦੀ ਪੋਸਟ ਦੀ ਕੋਈ ਲੋੜ ਨਹੀਂ, ਕੋਈ ਲੋੜ ਨਹੀਂ। ਸਾਡਿਆਂ ਟੈਕਸਾਂ 'ਚੋਂ ਇਹਨਾਂ ਨੂੰ ਤਨਖਾਹ ਜਾਂਦੀ ਹੈ ਤੇ ਅਸੀਂ ਇਹਨਾਂ ਨੂੰ ਤਨਖਾਹ ਵੀ ਦੇ ਰਹੇ ਹਾਂ ਤੇ ਸਾਡਾ ਕੋਈ ਕੰਮ ਵੀ ਨਹੀਂ ਹੋ ਰਿਹਾ। ਪਾਣੀ ਜਿਹੜਾ ਵਾ, ਪਾਣੀ ਕਿਉਂ ਤੇ ਪਾਣੀ ਦਾ ਜਿਹੜਾ ਸਿਸਟਮ ਬਣਿਆ ਸੀ ਪਹਿਲਾਂ, ਇਹ ਸਿਸਟਮ ਬਣਿਆ ਸੀ ਕਿ ਕੋਈ ਆਪਸ 'ਚ ਲੜੇ ਨਾ, ਸਾਰਿਆਂ ਨੂੰ ਪਾਣੀ ਸਹੀ ਤਰ੍ਹਾਂ ਮਿਲੇ। ਇਸ ਕਰਕੇ ਇਹ ਸਾਰਾ ਇਹਦਾ ਮਹਿਕਮਾ ਤਿਆਰ ਹੋਇਆ। ਪਰ ਹੁਣ ਮਹਿਕਮਾ ਇਹ ਹੋ ਗਿਆ, ਮਹਿਕਮਾ ਸਮਝਦਾ ਪਾਣੀ ਸਾਡਾ ਵਾ, ਲੋਕਾਂ ਦਾ ਨਹੀਂ ਆ। ਅਸੀਂ ਜਿਹਨੂੰ ਦਈਏ, ਦਿਲ ਕਰਦਾ ਦਈਏ, ਜਿਹਨੂੰ ਦਿਲ ਕਰਦਾ ਨਾ ਦਈਏ। ਸੇਮ ਹੀ ਬਿਜਲੀ ਦੇ ਕਨੈਕਸ਼ਨ ਦੀ ਗੱਲ ਆ ਕਿ ਜਿਹਨੂੰ ਦਿਲ ਕਰਦਾ ਦਈਏ, ਜਿਹਨੂੰ ਨਾ ਦਈਏ। ਉਹ ਕਰਪਸ਼ਨ ਦੇ ਵਿੱਚ ਇਹ ਸਾਰੀ ਗੱਲ ਪੈ ਗਈ ਆ। ਹਾਂ, ਜਿਹੜੀ ਕਿ ਗੱਲ ਚਾਹੀਦੀ ਸੀ ਕਿ ਇਹਨਾਂ ਨੂੰ ਸਹੀ ਤਰ੍ਹਾਂ ਨਾਲ ਵੰਡ ਕਰਨੀ ਚਾਹੀਦੀ ਹੈ ਪਾਣੀ। ਦੇਖੋ, ਜੇ ਪੰਜਾਬ 'ਚ ਇਹ ਹਾਲ ਆ, ਹਰਿਆਣੇ 'ਚ ਵੀ ਇਹੋ ਹਾਲ ਆ, ਰਾਜਸਥਾਨ, ਪੂਰੇ ਭਾਰਤ 'ਚ ਮੈਂ ਗਰੰਟੀ ਨਾਲ ਕਹਿੰਦਾ ਕਿ ਲੱਖਾਂ ਲੋਕ ਹੋਣਗੇ ਜਿਨ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ ਔਰ ਉਹਨਾਂ ਦੇ ਪੈਲੀਆਂ ਤੱਕ, ਘਰਾਂ ਤੱਕ ਪਾਣੀ ਵਗਣ ਡਿਆ ਵਾ, ਅੱਗੇ ਜਾ ਕੇ ਖਰਾਬ ਹੁੰਦਾ ਵਾ, ਪਰ ਉਹ ਪਾਣੀ ਉਹਨਾਂ ਨੂੰ ਨਹੀਂ ਮਿਲ ਰਿਹਾ। ਔਰ ਉਹਨਾਂ ਨੂੰ ਨਾ ਮਿਲਣ ਦੇ ਬਾਵਜੂਦ ਲੜਾਈ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੀ ਹਰਿਆਣਾ, ਪੰਜਾਬ ਇਹ ਸਾਰੇ ਲੜ ਪੈਣ। ਮੈਂ ਅੱਜ ਅਪੀਲ ਕਰਦਾ ਸਾਰੇ ਵੀਰਾਂ ਨੂੰ ਜਿਹੜੇ ਇਨਸਾਫ ਪਸੰਦ ਆ, ਸਾਰੇ ਕਿਸਾਨ ਯੂਨੀਅਨਾਂ ਨੂੰ। ਕੁਝ ਕਿਸਾਨ ਯੂਨੀਅਨਾਂ ਸਾਡੇ ਨਾਲ ਇੱਥੇ ਆਈਆਂ ਨੇ, ਇਹ ਆਪਣਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਇਹ ਵੀ ਸਾਡੇ ਨਾਲ ਨੇ, ਮਾਝਾ ਕਿਸਾਨ ਸੰਘਰਸ਼ ਕਮੇਟੀ ਵੀ ਸਾਡੇ ਨਾਲ ਹੈ। ਜਿਨ੍ਹਾਂ ਨੂੰ ਮੈਂ ਫੋਨ ਕਰ ਸਕਿਆ ਉਹ ਅੱਜ ਆ ਗਏ ਨੇ, ਬਾਕੀ ਕਹਿੰਦੇ ਅਸੀਂ ਤੁਹਾਡੇ ਨਾਲ ਆ, ਫੋਨ ਤੇ ਗੱਲ ਹੋਈ ਆ। 1 ਤਰੀਕ ਨੂੰ ਆਪਾਂ ਧਰਨਾ ਲਾਵਾਂਗੇ ਸ਼ਨੀਵਾਰ ਨੂੰ, ਐਕਸੀਅਨ ਤੇ ਐਸਡੀਓ ਦੇ ਦਫ਼ਤਰ ਗੁਰਦਾਸਪੁਰ। ਸਵੇਰੇ 11 ਵਜੇ ਤੋਂ ਅਸੀਂ ਧਰਨਾ ਚਾਲੂ ਕਰ ਦਾਂਗੇ। ਜੇ ਇਹਨਾਂ ਹੁਣ ਵੀ ਕੁਛ ਨਾ ਕੀਤਾ, 1 ਤਰੀਕ ਨੂੰ ਉੱਥੇ ਧਰਨਾ ਲਾਵਾਂਗੇ। ਰਮਾਨ ਨਾਲ ਕੋਈ ਰਸਤਾ ਨਹੀਂ ਰੋਕਾਂਗੇ, ਪਰ ਦਫ਼ਤਰ ਦੇ ਅੱਗੇ ਐਕਸੀਅਨ ਦੇ ਮੂਹਰੇ ਬਵਾਂਗੇ, ਅੰਦਰ ਦਫ਼ਤਰ ਦੇ ਵਿੱਚ, ਉਹਦੇ ਦਫ਼ਤਰ ਦੇ ਬਿਲਕੁਲ ਸਾਹਮਣੇ। ਉੱਥੇ ਰੱਬ ਦਾ ਨਾਮ ਵੀ ਲਵਾਂਗੇ। ਜੇ ਇਹ ਨਹੀਂ ਮੰਨਦੇ ਤਾਂ ਸ਼ਾਇਦ ਰੱਬ ਹੀ ਮੰਨ ਲਏ ਇਹਨਾਂ ਦੀ, ਸ਼ਾਇਦ ਰੱਬ ਸੁਣ ਲਏ। ਹੁਣ ਇਹਨਾਂ ਤੋਂ ਉੱਪਰ ਤੇ ਹੁਣ ਰੱਬ ਦੇ ਅੱਗੇ ਆਪਾਂ ਅਰਦਾਸ ਕਰ ਸਕਦੇ ਹਾਂ। ਉੱਥੇ ਬਵਾਂਗੇ, ਧਰਨਾ ਵੀ ਦੇਵਾਂਗੇ, ਰੱਬ ਅੱਗੇ ਵੀ ਅਰਦਾਸ ਕਰਾਂਗੇ। ਇਹਨਾਂ ਨੂੰ ਵੀ ਥੋੜ੍ਹੀ ਸ਼ਰਮ ਆਊਗੀ ਮੇਰੇ ਖਿਆਲ ਨਾਲ ਉੱਥੇ ਜਦੋਂ ਬਵਾਂਗੇ ਕਿ ਲੋਕ, ਸੈਂਕੜੇ ਲੋਕ ਸਾਡੇ ਅੱਗੇ ਬੈਠੇ ਨੇ। ਔਰ ਇਹ ਸਾਰੀਆਂ ਜਥੇਬੰਦੀਆਂ ਦਾ ਕਹਿਣਾ ਕਿ ਸਾਡੇ ਨਾਲ ਉੱਥੇ ਧਰਨੇ 'ਚ ਆਉਣਗੇ। ਔਰ ਮੈਂ ਹਰ ਇਨਸਾਫ ਪਸੰਦ ਲੋਕ ਜਿਹੜੇ ਨੇ ਔਰ ਜਿਹੜੇ ਲੋਕ ਜਿਨ੍ਹਾਂ ਨੂੰ ਕਨੈਕਸ਼ਨ ਨਹੀਂ ਮਿਲ ਰਹੇ, ਜਿਨ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ, ਉਹਨਾਂ ਦਾ ਪਾਣੀ ਉੱਥੇ ਆ ਰਿਹਾ ਹੈ, ਕਿਸੇ ਨੂੰ ਤੇਲ ਕਹਿ ਕੇ ਨਹੀਂ ਦੇ ਰਹੇ, ਕਿਸੇ ਨੂੰ ਕੁਛ ਕਹਿ ਕੇ। ਮੇਰੀ ਸਾਰਿਆਂ ਨੂੰ ਅਪੀਲ ਆ ਕਿ 1 ਤਰੀਕ ਸ਼ਨੀਵਾਰ ਗੁਰਦਾਸਪੁਰ ਐਸਡੀਓ ਐਕਸੀਅਨ ਵਾਟਰ ਰਿਸੋਰਸਿਸ ਉਹਦੇ ਦਫ਼ਤਰ ਦੇ ਬਾਹਰ 11 ਵਜੇ ਪਹੁੰਚੋ। ਉੱਥੇ ਆਪਾਂ ਸਾਰੇ ਇਕੱਠੇ ਹੋ ਕੇ ਸ਼ਾਮ ਨੂੰ ਸਾਰੇ ਮੀਟਿੰਗ ਕਰਾਂਗੇ।
ਸਾਰਾ ਦਿਨ ਧਰਨਾ ਚਲਾ ਕੇ ਸ਼ਾਮ ਨੂੰ ਮੀਟਿੰਗ ਕਰਾਂਗੇ ਅੱਗੇ ਕੀ ਐਕਸ਼ਨ ਕਰਨਾ। ਔਰ ਜੇ ਸਾਰੇ ਲੋਕ ਉੱਥੇ ਆਉਣਗੇ ਤੇ ਇਹ ਲੜਾਈ ਸਾਰਿਆਂ ਦੀ ਬਣਦੀ ਆ। ਇਹ ਇੱਕ ਪਰਮਜੀਤ ਕੌਰ ਦੀ ਲੜਾਈ ਨਹੀਂ ਹੈ, ਇਹ ਪੂਰੇ ਭਾਰਤ ਦੇ ਲੋਕਾਂ ਦੀ ਲੜਾਈ ਆ ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਇਕੱਲੇ ਕਿਸਾਨ ਨਹੀਂ, ਕਈਆਂ ਤੇ ਹੋਰ ਵੀ ਕਈਆਂ ਨਾਲ ਨਜਾਇਜ਼ ਹੋਏ ਆ। ਜਿੰਨੇ ਵੀ ਲੋਕ ਜਿਹੜੇ ਇਨਸਾਫ ਚਾਹੁੰਦੇ ਨੇ, ਉਹ ਮੇਰੀ ਰਿਕੁਐਸਟ ਹੈ ਕਿ ਉੱਥੇ 1 ਤਰੀਕ ਔਰ ਐਕਸੀਅਨ ਦਫ਼ਤਰ ਪਹੁੰਚਣ ਤੇ ਉੱਥੇ ਇਹਨਾਂ ਨੂੰ ਵੀ ਇਨਸਾਫ ਦਿਵਾਉਣ। ਇਹਨਾਂ ਨੂੰ ਇਨਸਾਫ ਦਿਵਾਉਣ ਦੀ ਨਾ ਸੋਚਣ। ਅੱਜ ਇਹਨਾਂ ਨਾਲ ਹੋਈ ਹੈ, ਕੱਲ ਮੇਰੇ ਨਾਲ ਹੋਏਗੀ, ਪਰਸੋਂ ਇਹਨਾਂ ਨਾਲ ਹੋਏਗੀ।
ਲੱਗਦਾ ਕਿ ਧਰਨਾ ਲਾਉਣ ਨਾਲ ਵੀ ਜੇ ਧਰਨਾ ਲਾ ਲੈਂਦੇ ਹੋ, ਲੱਗਦਾ ਕਿ ਧਰਨਾ ਲਾਉਣ ਨਾਲ ਪਾਣੀ ਮਿਲ ਜੇਗਾ?
ਹਾਂਜੀ, ਬਿਲਕੁਲ, ਪਾਣੀ ਜੇ ਧਰਨਾ ਲਾਉਣ ਨਾਲ ਨਾ ਮਿਲੇਗਾ, ਇਸੇ ਕਰਕੇ ਹੀ ਅਪੀਲ ਕਰ ਰਹੇ ਸਾਰਿਆਂ ਨੂੰ ਵੀ ਸਾਰੇ ਉੱਥੇ ਆਓ, ਵਿਚਾਰ ਕਰੀਏ। ਪਾਣੀ ਤੇ ਆਪਾਂ ਲੈਣਾ ਹੀ ਲੈਣਾ ਪਾਣੀ। ਫਿਰ ਸਾਡੇ ਕੋਲ ਲਾਸਟ ਹਥਿਆਰ ਜਿਹੜਾ ਰਹਿ ਜਾਂਦਾ ਹੈ ਕਿ ਪਾਣੀ ਅਸੀਂ ਖੁਦ ਉੱਥੇ ਸੂਆ ਵੱਢੀਏ ਤੇ ਪਾਣੀ ਲਾਈਏ। ਜੇ ਇਹ ਆਪਾਂ ਨਹੀਂ ਕਰਦੇ ਤੇ ਕੋਈ ਹੋਰ ਰਸਤਾ ਸਾਨੂੰ ਕੋਈ ਸਰਕਾਰ ਦਾ ਕੋਈ ਅਫਸਰ ਦੱਸ ਦੇ। ਭਗਵੰਤ ਮਾਨ ਸਾਹਿਬ ਨੂੰ ਪੁੱਛਦੇ ਆ ਵੀ ਤੁਸੀਂ ਕੋਈ ਰਸਤਾ ਦੱਸ ਦਿਓ ਕਿ ਕਿੱਦਾਂ ਇਹਨਾਂ ਲੋਕਾਂ ਨੂੰ ਪਾਣੀ ਦਵਾਇਆ ਜਾਵੇ। ਇਹ ਤੁਹਾਡੇ ਆਪਣੇ ਲੋਕ ਨੇ, ਪੰਜਾਬ ਦੇ ਲੋਕ ਨੇ, ਭਾਰਤ ਦੇ ਲੋਕ ਆ। ਜੇ ਇਹਨਾਂ ਨੂੰ ਪਾਣੀ ਨਾ ਮਿਲਿਆ ਤੇ ਫਿਰ ਇਹ ਕਿੱਥੇ ਜਾਣਗੇ? ਇਹਨਾਂ ਨੂੰ ਤੁਸੀਂ ਕਿੱਥੇ ਕੱਢਣਾ ਦੱਸੋ? ਪਾਣੀ ਤੇ ਨਿਤਿਨ ਸਾਹਿਬ ਆਪਾਂ ਲੈ ਕੇ ਰਵਾਂਗੇ, ਭਾਵੇਂ ਸੂਆ ਵੱਢ ਕੇ ਲੈਣਾ ਪਏ, ਪਰ ਪਹਿਲਾਂ ਅਸੀਂ ਜਿਹੜਾ ਪ੍ਰੋਸੀਜਰ ਸੰਵਿਧਾਨ ਦੇ ਹਿਸਾਬ ਨਾਲ ਬਿਲਕੁਲ ਸਹੀ ਚੱਲਦਾ, ਜਿਹੜਾ ਲੋਕ ਸਾਨੂੰ ਕਹਿੰਦੇ ਨੇ ਵੀ ਤੁਸੀਂ ਧਰਨੇ ਲਾ ਲਾ ਖਰਾਬ ਕਰਦੇ ਜੇ, ਰਸਤੇ ਰੋਕਦੇ, ਰਸਤਾ ਵੀ ਨਹੀਂ ਰੋਕਾਂਗੇ, ਧਰਨਾ ਉਹਦੇ ਅੱਗੇ ਲਾਵਾਂਗੇ, ਉਹ ਉੱਪਰ ਤੱਕ ਗੱਲ ਪਹੁੰਚਾਵਾਂਗੇ। ਜੇ ਉਹ ਸਾਡਾ ਲਾਸਟ 'ਤੇ ਆ ਕੇ ਪਾਣੀ ਤੇ ਅਸੀਂ ਲਵਾਂਗੇ ਕਿ ਜਿਤਨਾ ਮਰਜ਼ੀ ਲਵਾਂਗੇ, ਪਰ ਉਹ ਲਾਸਟ ਦੀ ਗੱਲ ਆ।
ਕਿਸਾਨ ਯੂਨੀਅਨ ਤੁਹਾਡੇ ਕੋਲ ਪਹੁੰਚੀ, ਉਸ ਤੋਂ ਬਾਅਦ ਕੀ ਅਸਰ ਹੋਇਆ ਤੇ ਹੁਣ ਕੀ ਕਰਨ ਜਾ ਰਹੇ ਹੋ?
ਹੁਣ ਕੀ ਕਰਨ ਜਾ ਰਹੇ ਹਾਂ, ਸਾਡੀ ਸੁਣਾਈ ਨਹੀਂ ਹੋ ਰਹੀ ਕਿਤੇ ਵੀ। ਅਸੀਂ ਦੁਬਾਰਾ ਸਪੀਚ ਕਰਨ ਡਏ ਹਾਂ ਕਿ ਸਾਨੂੰ ਪਾਣੀ ਮਿਲਣਾ ਚਾਹੀਦਾ। 7 ਸਾਲ ਹੋ ਗਏ ਸਾਨੂੰ ਪਾਣੀ ਨਹੀਂ ਮਿਲਿਆ। ਸੂਏ ਦੀ ਮੋਗੀ ਦੀ ਮੰਗ ਕਰ ਰਹੇ ਹਾਂ। ਹੁਣ ਮੈਨੂੰ ਕਿਸਾਨ ਵੀਰਾਂ ਨੇ ਸਾਥ ਦਿੱਤਾ ਤੇ ਫਿਰ ਦੁਬਾਰਾ ਅਪੀਲ ਕਰਨ ਡਏ ਹਾਂ। ਤੇ ਅਸੀਂ ਪਹਿਲੋਂ ਵੀ ਕਰ ਚੁੱਕੇ ਹਾਂ, ਬਹੁਤ ਧੱਕੇ ਖਾਧੇ ਆ, ਮੇਰੀ ਸੁਣਾਈ ਨਹੀਂ ਹੋਈ। ਅਸੀਂ ਹੁਣ 1 ਤਰੀਕ ਨੂੰ ਦਿਨ ਵੀਰਵਾਰ ਨੂੰ ਵੀਰਾਂ ਦੇ ਨਾਲ ਧਰਨਾ ਲਾਵਾਂਗੇ ਦਫ਼ਤਰੇ SDO ਦੇ, ਕਿ ਉਹਨਾਂ ਨੇ ਸਾਡੀ ਸੁਣਾਈ ਨਹੀਂ ਕੀਤੀ ਹੈਗੀ।
7 ਸਾਲਾਂ 'ਚ ਕਿੰਨਾ ਕੁ ਨੁਕਸਾਨ ਹੋ ਚੁੱਕਾ ਜੀ ਤੁਹਾਡਾ?
ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਕਿਸਾਨ ਯੂਨੀਅਨਾਂ ਤੁਹਾਡੇ ਨਾਲ ਖਲੋ ਗਈਆਂ, ਕੋਈ ਆਸ ਬੱਝੀ ਕਿ ਪਾਣੀ ਮਿਲ ਸਕਦਾ?
ਆਸ ਤੇ ਬਣੀ ਆ ਵੀ ਚਲੋ ਸਰਕਾਰ ਹੁਣ ਇਹ ਕਨੈਕਸ਼ਨ ਤੇ ਨਹੀਂ ਦੇ ਰਹੇ, ਸਾਨੂੰ ਇਹੋ ਆਸ ਆ ਕਿ ਸੂਏ ਦੀ ਮੋਗੀ ਮਿਲ ਜਾਊਗੀ, ਕਿਉਂਕਿ ਕਿਸਾਨ
ਭੈਣ ਕਿਤੇ ਲੱਗਦਾ ਨਹੀਂ ਕਿ ਰੱਬ ਵੀ ਫਿਲਹਾਲ ਸਾਥ ਦੇਣ ਡਿਆ ਜਿਹੜਾ ਮੀਂਹ ਪੈ ਜਾਂਦਾ?
ਉਹ ਤੇ ਮਾਲਕ ਦੀ ਕਿਰਪਾ ਵਾ ਨਾ, ਫਿਰ ਮਾਲਕ ਸਾਥ ਦੇਣ ਡਿਆ ਤੇ ਸਾਡੀ ਮਾੜੀ ਮੋਟੀ ਫਸਲ ਹੋ ਜਾਂਦੀ ਹੈ, ਨਹੀਂ ਤੇ ਨਹੀਂ ਹੁੰਦੀ। ਨਹੀਂ ਤੇ ਜਨਰੇਟਰ ਚਲਾ ਕੇ 7 ਸਾਲ ਹੋ ਗਏ ਅਸੀਂ ਪਾਣੀ ਫਸਲ ਸਿਰਫ 2 ਕਿੱਲੇ ਬੀਜੀ ਤੇ ਬਾਕੀ ਤੇ ਰਹਿ ਹੀ ਜਾਂਦੀ ਆ।
ਅੱਛਾ, ਉਦੋਂ ਤੁਸੀਂ ਟਰੈਕਟਰ ਲੈਂਦਾ ਸੀ, ਤੁਸੀਂ ਆਪਣੀ ਫਸਲ ਵਾਹਣ ਲੱਗੇ ਸੀ, ਪਰ ਉਸ ਤੋਂ ਬਾਅਦ ਕੀ ਪੋਜੀਸ਼ਨ ਰਹੀ ਫਿਰ?
ਨਹੀਂ, ਕੋਈ ਮੈਸੇਜ ਨਹੀਂ ਆਇਆ ਸਰਕਾਰ ਵੱਲੋਂ, ਕਿਸੇ ਵੀ ਅਫਸਰ ਵੱਲੋਂ ਸਾਨੂੰ ਕੋਈ ਮੈਸੇਜ ਨਹੀਂ ਆਇਆ।
ਦਿਲਾਸੇ ਤੇ ਬੜੇ ਦਿੱਤੇ ਗਏ।
ਦਿਲਾਸੇ ਹੀ ਦਿੱਤੇ ਜਾਂਦੇ ਆ ਨਾ, ਇੱਦਾਂ ਹੀ ਹੌਸਲਾ ਦੇ ਕੇ ਤੋਰ ਦਿੰਦੇ, ਪਰ ਸਾਡਾ ਫੇਰ ਹੌਸਲਾ ਟੁੱਟ ਜਾਂਦਾ ਵਾ ਕਿ ਸਾਨੂੰ ਕਿਤੇ ਮੈਸੇਜ ਨਹੀਂ ਆਇਆ।
ਜੇ ਧਰਨਾ ਦੇਣ ਤੋਂ ਬਾਅਦ ਵੀ ਅਗਰ ਨਹੀਂ ਸਰਕਾਰ ਮੰਨਦੀ ਫੇਰ?
ਕੋਈ ਨਹੀਂ, ਸਰਕਾਰ ਨੇ ਸੁਣਨੀ ਹੀ। ਹੁਣ ਸਾਡੀ ਆਖਰੀ ਅਪੀਲ ਤੇ ਸਰਕਾਰ ਤੱਕ ਹੀ ਹੈ ਨਾ।
ਨਹੀਂ, ਅਗਰ ਧਰਨੇ ਤੋਂ ਬਾਅਦ ਵੀ ਤੁਹਾਡੀ ਨਹੀਂ ਸੁਣਦੀ ਸਰਕਾਰ ਤੇ ਫਿਰ ਤੁਹਾਡਾ ਅਗਲਾ ਕੀ ਮੁੱਦਾ ਹੈ?
ਨਹੀਂ ਸੁਣੀ। ਅਗਲਾ ਮੁੱਦਾ ਤੇ ਫਿਰ ਹੁਣ ਇਹੋ ਹੀ ਆ ਵੀ ਉੱਥੇ ਫੇਰ SDO ਦੇ ਆਪਾਂ ਗੁਰਦਾਸਪੁਰ ਜ਼ਿਲ੍ਹੇ 'ਚ ਦਵਾਂਗੇ, ਧਰਨਾ ਲਾਵਾਂਗੇ।
ਹੁਣ ਤੱਕ ਕਿੰਨਾ ਨੁਕਸਾਨ ਹੋ ਚੁੱਕਾ ਤੁਹਾਡਾ?
ਨੁਕਸਾਨ ਭਾਜੀ 7 ਸਾਲ ਹੋ ਗਏ, ਸਾਡਾ ਨੁਕਸਾਨ ਹੀ ਹੋਣ ਡਿਆ ਵਾ।
ਕਿੰਨੀ ਜ਼ਮੀਨ ਹੈ?
5 ਕਿੱਲੇ ਜ਼ਮੀਨ ਆ ਸਾਡੀ। 5 ਕਿੱਲੇ ਆ, ਜਨਰੇਟਰ ਨਾਲ ਫਸਲ ਨਹੀਂ ਵਾਹੀ ਜਾਂਦੀ। ਤਿੰਨ ਬੱਚੇ ਆ, ਦੋ ਬੇਟੀਆਂ ਵਾ, ਇੱਕ ਪੁੱਤਰ ਆ, ਉਹ ਵੀ ਛੋਟੇ ਆ।
India Crime News, जुल्म के खिलाफ जंग। आप देख रहे हैं India Crime News.